ਜੇਕਰ ਤੁਸੀਂ ਵੀ ਵੇਖਣਾ ਚਾਹੁੰਦੇ ਹੋ ਦੇਸ਼ ਤੇ ਦੁਨੀਆ ਦੀਆਂ ਪੰਜਾਬੀ ਖਬਰਾਂ, ਸਾਡਾ ਚੈਨਲ ਸਬਸਕ੍ਰਾਈਬ ਕਰੋ, ਨਾਲ ਹੀ ਦਬਾਓ ਬੈਲ ਆਈਕਨ। ਜਲੰਧਰ ਤੋਂ ਬਾਅਦ ਹੁਣ ਲੁਧਿਆਣਾ ਪੁਲਿਸ ਲੋਕਾਂ ਦੇ ਘਰਾਂ ਵਿੱਚ ਵੜੀ। ਇਹ ਤਸਵੀਰਾਂ ਨੇ ਲੁਧਿਆਣਾ ਦੀਆਂ। ਲੁਧਿਆਣਾ ਦੇ ਇਸ ਇਲਾਕੇ ਦੇ ਵਿੱਚ ਪੁਲਿਸ ਭਾਰੀ ਫੋਰਸ ਲੈ ਕੇ ਪਹੁੰਚੀ ਤੇ ਘਰਾਂ ਦੀ ਤਲਾਸ਼ੀ ਲਿੱਤੀ ਗਈ। ਤੁਹਾਨੂੰ ਦੱਸ ਦਈਏ, ਇਸ ਇਲਾਕੇ 'ਚ ਬੀਤੇ ਦਿਨੋਂ ਵਿਧਾਇਕ ਸਿਮਰਜੀਤ ਬੈਂਸ ਨੇ ਸਟਿੰਗ ਵੀ ਕੀਤਾ ਸੀ, ਜਿਸ ਤੋਂ ਬਾਅਦ ਪੁਲਿਸ 'ਚ ਖਾਸੀ ਹੰਗਾਮਾ ਮਚ ਗਿਆ ਸੀ। ਇਸ ਕਾਰਵਾਈ ਨੂੰ ਵੀ ਉਸੇ ਨਜ਼ਰ ਨਾਲ ਦੇਖਿਆ ਜਾ ਰਿਹਾ। ਹਾਲਾਂਕਿ ਪੁਲਿਸ ਅਫਸਰ ਇਸ ਗੱਲ ਤੋਂ ਇਨਕਾਰ ਕਰ ਰਹੇ ਨੇ। ਤੁਸੀਂ ਆਪ ਹੀ ਵੇਖੋ ਕਾਰਵਾਈ ਤੇ ਨਾਲ ਹੀ ਸੁਣੋ ਕੀ ਕਹਿ ਰਹੇ ਨੇ ਪੁਲਿਸ ਅਫਸਰ।
ਸਰ, ਅੱਜ ਰੇਡ ਕਰ ਰਹੇ ਹਾਂ ਘੋੜਾ ਕਲੋਨੀ, ਕੀ ਕੰਪਲੇਂਟ ਹੈਗੀ?
ਇਸ ਏਰੀਏ ਬਾਰੇ ਕਾਫੀ ਇਨਪੁਟ ਆ ਰਹੀ ਸੀ ਵੀ ਇੱਥੇ ਕਈ ਤਰ੍ਹਾਂ ਦੀਆਂ ਗਲਤ ਕੰਮ ਹੋ ਰਹੇ ਆ। ਸੋ ਕਿਉਂਕਿ ਅਸੀਂ ਇੱਕ ਸਾਰੇ ਆਫੀਸਰ ਕਾਫੀ ਇਲੈਕਸ਼ਨਸ ਕਰਕੇ ਬਾਹਰੋਂ ਆਏ ਆ ਤੇ ਸਾਡੀ ਪ੍ਰਾਇੋਰਟੀ ਬਣਦੀ ਹੈ ਵੀ ਇਸ ਤਰ੍ਹਾਂ ਦੀ ਜਿਹੜੀ ਕੋਈ ਪ੍ਰੋਬਲਮ ਕਿਤੇ ਵੀ ਆ ਰਹੀ ਆ ਤਾਂ ਇਹਨੂੰ ਟੈਕਲ ਕਰਕੇ ਇਹਨੂੰ ਸੋਲਵ ਕਰੀਏ। ਸੋ ਅੱਜ ਇਹ ਸਾਡਾ ਬਿਲਡ ਅਪ ਪ੍ਰੈਸ਼ਰ ਇੱਥੇ ਮੇਨਲੀ ਤਾਂ ਫੋਰਸ ਵੀ ਕੀ ਹੈਗਾ ਸਾਰਾ ਇੱਥੇ ਉਹ ਦੇਖ ਰਹੇ ਹਾਂ।
ਕਿੰਨੇ ਕੁ ਜਵਾਨ, ਕਿੰਨੇ ਕੁ ਸਰਚ ਕਰ ਰਹੇ ਜੀ ਪੁਲਿਸ ਵਾਲੇ?
ਜਵਾਨ ਹੈਗੇ ਆਪਣੇ 50 ਕੁ ਜਾਣੇ ਜਵਾਨ ਹੈਗੇ ਆ, 50 ਟੋਟਲ 50 ਕੁ ਹੈਗੇ ਆ।
ਓਕੇ।
ਹਾਂਜੀ।
ਇੱਕ ਜਿਵੇਂ ਬੈਂਸ ਦੀ ਪਿੱਛੇ ਕੰਪਲੇਂਟ ਸੀਗੀ, ਸਿਮਰਜੀਤ ਸਿੰਘ ਬੈਂਸ ਨੂੰ ਚਿੱਟਾ ਇੱਥੇ ਵਿਕਦਾ ਵਾ, ਉਹ ਲੋਕੇਸ਼ਨ ਵੀ ਥੋੜ੍ਹੀ ਜਿਹੀ ਅੱਗੇ ਹੈ ਜਿੱਥੇ ਚਿੱਟਾ ਖਰੀਦਿਆ ਗਿਆ ਸੀਗਾ, ਉਹ ਵੀ ਸਰਚ ਕਰ ਰਹੇ ਹੋ ਤੁਸੀਂ ਕੁਛ?
ਨਹੀਂ, ਮੈਨੂੰ ਇਹ ਨਹੀਂ ਪਤਾ ਉਹਨਾਂ ਬਾਰੇ ਕਿਉਂਕਿ ਮੈਂ ਵੀ ਨਿਊ ਕਮਰ ਇਸ ਏਰੀਆ ਵੀ ਉਹਨਾਂ ਨੇ ਇੱਥੋਂ ਦੀ ਇੱਥੇ ਇਹ ਨਹੀਂ ਮੈਨੂੰ ਪਤਾ।
ਓਕੇ।
ਬਟ ਇਹ ਤਾਂ ਵੈਸੇ ਸਾਨੂੰ ਸਾਡੇ ਸੋਰਸ ਤੋਂ ਹੀ ਪਤਾ ਲੱਗਿਆ ਸੀ ਵੀ ਕੰਪਲੇਂਟ ਆ ਰਹੀ ਹੈ ਇਸ ਏਰੀਏ ਦੀ।
ਓਕੇ। ਤਫਤੀਸ਼ ਜਾਰੀ ਹੈ ਹਲੇ, ਕਰ ਰਹੇ ਹੋ?
ਹਾਂਜੀ, ਕਰ ਰਹੇ ਆ ਜੀ।
ਕੋਈ ਅਰੈਸਟ ਤਾਂ ਨਹੀਂ ਕੀਤੀ ਕੋਈ ਹਲੇ ਕੁਛ ਮਿਲਿਆ ਕੁਛ?
ਨਹੀਂ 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 ਨਹੀਂ।